ਸਾਹਮਣੇ ਜਿਹੜਾ ਗੇਟ ਦਿਖਾਈ ਦਿੰਦਾ ਹੈ, ਇਹਦਾ ਨਾਮ ਹੈਗਾ ਤਲਾਰੀ ਗੱਟਾ ਗੇਟ। ਤਲਾਰੀ ਗੱਟਾ ਗੇਟ ਮਤਲਬ ਟੋਲ ਕਲੈਕਸ਼ਨ ਪੁਆਇੰਟ ਹੈ। ਵਿਜੇਨਗਰ HAMPI ਤੇ ਕਿਸ਼ਕਿੰਦਾ ਰਮਾਇਣ ਸਮੇਂ ਦਾ ਨਾਮ ਇਹਦਾ। ਇਹ ਸਾਰੀ ਸਿਟੀ ਹੈ ਜਿਹੜੀ ਹੁਣ ਰਿਊਨਸ ਦੇ ਵਿੱਚ ਹੈ ਤੇ ਇਹ ਸਾਰੀ ਸਿਟੀ ਦੇ ਅੰਦਰ ਹੀ ਉਹ ਮੰਦਿਰ ਵਗੈਰਾ ਬਣੇ ਹੋਏ ਹੈ। ਵਿਜੇਨਗਰ ਸਾਮਰਾਜ ਵੇਲੇ ਦੀ ਇਹ ਸਿਟੀ ਹੈ ਤੇ ਉਸ ਤੋਂ ਪਿੱਛੇ ਜੇ ਗੱਲ ਕਰੀਏ ਤਾਂ ਰਮਾਇਣ ਵੇਲੇ ਕਿਸ਼ਕਿੰਦਾ, ਉਹ ਕਿਸ਼ਕਿੰਦਾ ਜਗ੍ਹਾ ਦਾ ਨਾਮ ਹੈ ਇਹ। ਤੇ ਇੱਥੇ ਕਹਿੰਦੇ ਆ ਭੀੜਾ ਜਿਹੜਾ ਗੇਟ ਬਣਿਆ ਹੋਇਆ, ਇੱਥੇ ਟੋਲ ਕਲੈਕਟ ਕਰਦੇ ਸੀਗੇ ਤੇ ਫਿਰ ਅੰਦਰ ਤੇ ਬਾਹਰ ਜਾਣ ਦਾ ਰਸਤਾ ਸੀਗਾ। ਸੋ ਵਿਜੇਨਗਰ ਸਾਮਰਾਜ ਦੇ ਇਸ ਪੁਰਾਣੇ ਸ਼ਹਿਰ ਨੂੰ ਆਪਾਂ ਅੱਜ ਦੇਖਣ ਜਾ ਰਹੇ ਹਾਂ। ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਤਰੀਕ ਹੈਗੀ ਅੱਜ 21 ਜਨਵਰੀ 2025 ਤੇ ਆਪਾਂ ਖੜੇ ਹਾਂ HAMPI, ਜ਼ਿਲ੍ਹਾ ਵਿਜੇਨਗਰ, ਹਸਪੀਟਲ ਦੇ ਨੇੜੇ। ਤੇ ਇਹ ਜਿਹੜੀ ਜਗ੍ਹਾ ਹੈਗੀ ਹੈ ਕਿਸ਼ਕਿੰਦਾ ਨਗਰੀ ਰਮਾਇਣ ਦੀ। ਤੇ ਸਾਹਮਣੇ ਜਿਹੜਾ ਇੱਕ ਮੰਦਿਰ ਦਿਖਾਈ ਦੇ ਰਿਹਾ, ਸਾਰੇ ਜਿਹੜੇ ਮੰਦਿਰ ਲਗਭਗ ਉਹ ਤੁਹਾਨੂੰ ਦਿਖਣਗੇ ਵੀ ਜਿੰਨੇ ਵੀ ਦਿਖਾਊਂਗਾ, ਉਹਨਾਂ ਵਿੱਚੋਂ ਕਈ ਮੰਦਿਰ ਜਿਹੜੇ ਉਹ ਭੁਰ ਚੁੱਕੇ ਆ ਤੇ ਟੁੱਟ ਚੁੱਕੇ ਆ, ਪਰ ਕਈ ਜਿਹੜੇ ਹੈਗੇ ਆ ਉਹ ਤੁਹਾਨੂੰ ਅਦਭੁਤ ਕਲਾ ਦਾ ਨਮੂਨਾ ਦਿਖਾਈ ਦੇਣਗੇ, ਇਮਾਰਤ ਕਲਾ ਦਾ। ਸੋ ਇਹ ਯੂਨੈਸਕੋ ਦੀਆਂ ਵਰਲਡ ਹੈਰੀਟੇਜ ਸਾਈਟ ਦੇ ਵਿੱਚੋਂ ਆਉਂਦੀ ਹੈ। ਇੱਥੋਂ ਆਪਾਂ ਚੱਲਦੇ ਹਾਂ ਤੇ ਫਿਰ ਤੁਹਾਨੂੰ ਇੱਕ ਜਿਹੜਾ ਹੈਗਾ ਕਰਿਸ਼ਮਾ ਦਿਖਾਉਣਾ ਵੀ ਕੀ ਸੀਗਾ ਭਾਈ। ਪਿੱਲਰ ਦੇਖੋ ਤੁਸੀਂ ਇਹਦੇ, ਕਮਾਲ ਹੈ। ਪਿੱਲਰ ਦੀ ਜਿਹੜੀ ਨਕਾਸ਼ੀ ਹੈ, ਜਿਹਨੂੰ ਆਪਾਂ ਮੀਨਾਕਾਰੀ ਤਾਂ ਨਹੀਂ ਕਹਿ ਸਕਦੇ ਗੇ, ਉਹ ਘਾੜਤ ਕਲਾ ਹੈਗੀ ਜਿਹੜੀ, ਕਿਵੇਂ ਘੜੇ ਹੋਏ ਆ। ਇਸ ਇਮਾਰਤ ਦਾ ਨਾਮ ਹੈ ਗੇਜ਼ਲਾ ਮੰਡਪ। ਗੇਜ਼ਲਾ ਮੰਡਪ ਦਾ ਇੱਥੇ ਬੋਰਡ ਲੱਗਿਆ ਹੋਇਆ ਸੀ ਤੇ ਇਹਦੇ ਉੱਪਰਲੇ ਪਾਸੇ ਛੱਤ ਦੇ ਵਿੱਚ ਇਹਨਾਂ ਨੇ ਨਕਾਸ਼ੀ ਕੀਤੀ ਹੋਈ ਹੈ ਪੱਥਰ ਦੇ ਉੱਪਰ, ਤੇ ਕਿਵੇਂ ਟੇਢੇ ਕਰਕੇ ਪੱਥਰ ਸਲੈਬਸ ਧਰੀਆਂ ਹੋਈਆਂ ਤੇ ਫਿਰ ਉੱਪਰ ਇੱਕ ਸੈਂਟਰ ਦੇ ਵਿੱਚ ਨਕਾਸ਼ੀ ਕੀਤੀ ਹੋਈ ਹੈ। ਅਦਭੁਤ। ਜਿਵੇਂ ਜਿਵੇਂ ਤੁਸੀਂ ਮੰਦਿਰ ਵੱਲ ਨੂੰ ਵੱਧਦੇ ਹੋ ਤਾਂ ਰਸਤੇ 'ਚ ਮੰਡਪ ਆਉਂਦੇ ਆ। ਇਹ ਹੈਗਾ ਕੁਦਰੇ ਗੋਂਬੇ। ਕੁਦਰੇ ਗੋਂਬੇ ਮਤਲਬ ਘੋੜੇ ਦੇ ਬੁੱਤ ਵਾਲਾ ਮੰਡਪ। ਤੇ ਇਹਦੇ ਘੋੜੇ ਦੇ ਬੁੱਤ ਬਣੇ ਹੋਏ ਆ। ਜਦੋਂ ਤੁਸੀਂ ਮੰਡਪ ਦੇ ਨੇੜੇ ਜਾ ਕੇ ਦੇਖਦੇ ਹੋ ਤੇ ਇੱਕ, ਦੋ, ਤਿੰਨ, ਚਾਰ, ਚਾਰ ਘੋੜਿਆਂ ਦੇ ਬੁੱਤ ਬਣੇ ਹੋਏ ਆ। ਸੋ ਭਾਈ ਜਿਹੜੀ ਕਲਾ ਹੈਗੀ ਆ, ਉਹ ਤਾਂ ਬਹੁਤ ਕਮਾਲ ਦੀ ਹੈ। ਘੋੜੇ ਦੀਆਂ ਅਗਲੀਆਂ ਲੱਤਾਂ ਚੁਕਾਈਆਂ ਬਾਈ ਨੇ ਤੇ ਆਪ ਖੜਾ ਇੱਥੇ। ਆਹ ਦੇਖੋ, ਕੁਦਰੇ ਗੋਂਬੇ, ਕੁਦਰੇ ਗੋਂਬੇ ਘੋੜੇ ਦਾ ਪੁਤਲਾ।
ਮੰਡਪਾਂ ਦੇ ਵਿੱਚ ਦੀ ਮੂਰਤੀ ਕਲਾ ਉਹ ਤੁਹਾਨੂੰ ਅਚੰਭਿਤ ਕਰੂਗੀ। ਕਿਵੇਂ ਜਿਹੜੇ ਹੈਗੀਆਂ ਮੂਰਤੀਆਂ ਇਹਨਾਂ ਨੇ ਪੱਥਰ ਦੇ ਵਿੱਚੋਂ ਘੜ ਘੜ ਕੇ ਕੱਢੀਆਂ ਹੋਈਆਂ। ਕਮਾਲ ਹੈ ਦੱਖਣ ਭਾਰਤ ਦੀ ਮੂਰਤੀ ਕਲਾ ਦਾ ਨਮੂਨਾ। ਇਹ ਮੰਡਪ ਦੇ ਉੱਪਰ ਬਣੀਆਂ ਮੂਰਤੀਆਂ ਦਾ ਜਿਹੜਾ ਕਰੀਚਰ ਹੈ, ਉਹ ਹੈਗਾ ਯਾਲੀ, ਪੁਰਾਣਿਕ ਜੀਵ ਹੈ। ਯਾਲੀ ਇੱਕ ਪੁਰਾਣਿਕ ਜੀਵ ਹੈ, ਇਹਦਾ ਚਿੱਤਰਨ ਕੀਤਾ ਹੋਇਆ ਮੰਦਿਰਾਂ ਦੇ ਵਿੱਚ ਕਹਿੰਦੇ, ਤੇ ਸੰਸਕ੍ਰਿਤ 'ਚ ਇਹਨੂੰ ਵਿਆਲ ਕਿਹਾ ਜਾਂਦਾ ਹੈ। ਤੇ ਇਹਦਾ ਜਿਹੜਾ ਮੂੰਹ ਹੈ ਉਹ ਸ਼ੇਰ ਦਾ, ਕੰਨ ਹਿਰਨ ਦੇ, ਦੰਦ ਮਗਰਮੱਛ ਦੇ ਤੇ ਸੁੰਡ ਹਾਥੀ ਦੀ ਤੇ ਘੋੜੇ ਦੇ ਸਰੀਰ ਤੇ ਜਿਹੜੀ ਪੂਛ ਆ ਉਹ ਸੱਪ ਦੀ। ਇਸ ਤਰ੍ਹਾਂ ਚਿੱਤਰ ਕੀਤਾ ਜਾਂਦਾ। 16ਵੀਂ ਸਦੀ ਦੇ ਦੌਰਾਨ ਇਹ ਦੱਖਣ ਭਾਰਤ ਦੀ ਸ਼ਿਲਪ ਕਲਾ ਦੇ ਵਿੱਚ ਪ੍ਰਯੋਗ ਕੀਤਾ ਜਾਂਦਾ ਸੀਗਾ। ਕਿਆ ਬਾਤ ਹੈ। ਉਹ ਵਾਲਾ ਭਾਈ। ਆਪਾਂ ਖੜ੍ਹੇ ਹਾਂ ਵਿਠਲ ਮੰਦਿਰ ਦੇ ਵਿੱਚ ਤੇ ਵਿਠਲ ਮੰਦਿਰ HAMPI ਦੀ ਮੇਨ ਸਾਈਟ ਤੇ ਆਹ 50 ਰੁਪੀਸ ਦਾ ਨੋਟ ਜਿਹੜਾ ਤੁਹਾਨੂੰ ਦਿਖਾਉਣਾ ਸੀਗਾ, ਠੀਕ ਹੈ ਜੀ। ਇਸ 50 ਰੁਪਏ ਦੇ ਨੋਟ ਦੇ ਉੱਪਰ ਬਣਿਆ ਹੋਇਆ ਸਟੋਨ ਚੈਰੀਅਟ। ਸਟੋਨ ਚੈਰੀਅਟ ਜਿਹੜਾ ਇੱਥੋਂ ਦਾ ਮੁੱਖ ਖਾਸੀਅਤ ਹੈ HAMPI ਦੀ, ਤੇ ਇਹਨੂੰ ਵਿਜੈਨਗਰ 15ਵੀਂ ਸ਼ਤਾਬਦੀ ਦੇ ਵਿੱਚ ਇਹ ਬਣਵਾਇਆ ਸੀਗਾ ਤੇ ਉਹਦਾ ਨਾਮ ਸੀਗਾ ਦੇਵਰਾ, ਦੇਵਰਾ ਸੈਕੰਡ, ਉਹਨੇ ਸ਼ੁਰੂ ਕਰਾਇਆ ਸੀ। ਤੇ ਆਸੇ-ਪਾਸੇ ਜਿਹੜੇ ਹੈਗੇ ਆ ਸਾਰੇ ਮੰਦਿਰ ਹੀ ਆ। ਤੇ ਆਹ ਇਹਦੀ ਖਾਸੀਅਤ ਹੈ ਜਿਹੜਾ ਕਿ ਤੁਹਾਨੂੰ ਆਰਕੀਓਲੋਜੀਕਲ ਜਿਹੜੀਆਂ ਸਾਈਟਸ ਹੈ ਇੰਡੀਆ ਦੀਆਂ ਉਹਦੇ ਵਿੱਚ ਮਿਲਦਾ ਹੈਗਾ ਇਹ ਦੇਖਣ ਨੂੰ। ਆਸੇ-ਪਾਸੇ ਸਾਰੇ ਮੰਦਿਰਾਂ ਦੇ ਮੰਡਪ ਬਣੇ ਹੋਏ ਆ ਬਹੁਤ ਸੋਹਣੇ। ਤੇ ਉਹ ਮੇਨ ਜਿਹੜਾ ਮੰਦਿਰ ਹੈ ਉਹਦਾ ਦਿਖਾਣਾ ਸਰ, ਉਹ ਮੇਨ ਮੰਦਿਰ ਹੈ ਉਹ ਢਹਿ ਚੁੱਕਿਆ, ਜਿਹੜਾ ਆਪਣਾ ਦੱਖਣ ਭਾਰਤ ਦੀ ਮੂਰਤੀ ਕਲਾ ਦਾ ਨਮੂਨਾ ਹੈ ਉਹ ਹੈ। ਸੋ ਐਕਸਾਈਟਡ ਆਪਾਂ ਇੱਥੇ ਆ ਕੇ, ਵੈਰੀ ਐਕਸਾਈਟਡ। ਜਦੋਂ ਤੁਸੀਂ HAMPI ਨੂੰ ਸਰਚ ਕਰਦੇ ਹੋ, ਦੇਖਦੇ ਹੋ ਨੈੱਟ ਦੇ ਉੱਪਰ, ਤਾਂ ਇਹਨੂੰ ਆਰਕੀਓਲੋਜੀਕਲ ਵੰਡਰ ਕਿਹਾ ਜਾਂਦਾ ਹੈ। ਹਨਾ, ਕੀ ਕਹਾਂ ਮੈਂ ਇਹਨੂੰ, ਆਰਕੀਓਲੋਜੀਕਲ ਵੰਡਰ, ਹਾਂ, ਮਤਲਬ ਇਮਾਰਤ ਕਲਾ ਦਾ ਇੱਕ ਵੰਡਰ ਹੈ, ਨਮੂਨਾ ਹੀ, ਅਦਭੁਤ ਨਮੂਨਾ ਹੀ ਹੈ। ਮਤਲਬ ਸਾਰੇ ਪਾਸੇ ਪੁਰਾਣੇ ਮੰਦਿਰ ਹੈ ਤੇ ਮੰਦਿਰ ਜਿਹੜੇ ਹੈਗੇ ਆ ਹੁਣ ਤਾਂ ਖੈਰ ਨਵੇਂ ਜਿਹੜੇ ਬਣਦੇ ਆ ਉਹ ਇੱਦਾਂ ਹੀ ਬਣਦੇ ਆ, ਪਰ ਇਹ ਢਹਿ ਚੁੱਕੇ ਆ। ਪਿੱਛੇ ਇੱਟਾਂ, ਇੱਟਾਂ ਦੇ ਉੱਪਰ ਇਹਨਾਂ ਨੇ ਪੱਥਰ ਲਾਏ ਹੋਏ ਆ। ਸਾਰਾ ਜਿਹੜਾ ਵਿਹੜਾ ਕਹਿ ਦਈਏ ਉਹਦੇ 'ਚ ਮੰਦਿਰ ਹੀ ਮੰਦਿਰ ਹੈ। ਇੱਧਰ ਵੀ ਮੰਦਿਰ ਹੈ ਤੇ ਇੱਧਰ ਵੀ ਮੰਦਿਰ ਹੈ। ਉਸ ਸਮੇਂ ਦੇ ਇਹ ਮੰਦਿਰ ਹੋਣਗੇ। ਤੇ ਇੱਥੇ ਜਿਹੜਾ ਹੈਗਾ ਸਾਮਰਾਜ ਜਿਹੜਾ ਵਿਜੈਨਗਰ ਹੈਗਾ ਉਦੋਂ ਦੇ ਇੱਥੇ ਪੂਜਾ ਹੁੰਦੀ ਹੋਊਗੀ। ਚਲੋ ਅੰਦਰ ਚਲਤੇ हैं अंदर। अच्छा, यहाँ से दिखता है। अच्छा, वो सामने दिखता है गरुड़ा। अच्छा, इस मंदिर से वो सामने स्टोन चैरियट दिखता है।
गरुड़ा मंदिर।
हाँ, उसमें मूर्ति है। ਜਿਹੜਾ ਮੇਨ ਅਟਰੈਕਸ਼ਨ ਹੈ ਇਸ ਮੰਦਿਰ ਦਾ ਉਹ ਆ ਸਟੋਨ ਚੈਰੀਅਟ ਹੈ, ਪੱਥਰ ਦਾ ਰੱਥ ਹੈ। ਜਿਹੜੇ ਇਹਦੇ ਚੱਕੇ ਹੈ ਉਹ ਪੱਥਰ ਦੇ ਬਣੇ ਹੋਏ ਹੈ ਤੇ ਜਿਹੜਾ ਸਟਰਕਚਰ ਹੈ ਰੱਥ ਦਾ ਉਹ ਵੀ ਪੱਥਰ ਦਾ ਬਣਿਆ ਹੋਇਆ। ਤੇ ਇਹ ਇੱਕ ਜਿਹੜਾ ਹੈਗਾ ਬੇਸ ਹੈ, ਉਹਦੇ ਉੱਤੇ ਟਿਕਿਆ ਹੋਇਆ ਤੇ ਉਹਦੇ ਪਰਲੇ ਪਾਸੇ ਦਾ ਮੁੱਖ ਦੁਆਰ ਹੈ। ਉਹ ਸਾਹਮਣੇ ਮੰਦਿਰ ਦੇ ਵਿੱਚੋਂ ਇਹਦੀ ਮੂਰਤੀ ਦਿਸਦੀ ਹੈ, ਗਰੁੜ ਮੰਦਿਰ ਦੇ ਵਿੱਚੋਂ। ਤੇ ਇਹਦੇ ਅੱਗੇ ਜਿਹੜੀਆਂ ਹਾਥੀ ਦੀਆਂ ਮੂਰਤੀਆਂ, ਉਹ ਬਾਅਦ ਚ ਲਾਈਆਂ ਲੱਗਦੀਆਂ, ਪਰ ਆਹ ਜਿਹੜਾ ਹੈਗਾ ਇਹ ਅਮੇਜ਼ਿੰਗ ਹੈ, ਇਹ ਤਾਂ ਕਮਾਲ ਦਾ ਹੈ ਇਹ ਦੇਖਣ 'ਚ ਤਾਂ। ਜਿਹੜੀ ਆਹ ਮੂਰਤੀਆਂ ਹੈ, ਇਹ ਮੂਰਤੀਆਂ ਬਾਅਦ ਚ ਹੈ, ਆਹ ਹਾਥੀ ਦੀ ਮੂਰਤੀ ਬਾਅਦ ਚ ਹੈ। ਤੁਸੀਂ ਦੇਖੋਗੇ ਵੀ ਜਿਹੜਾ ਰਥ ਹੈ ਉਹ ਅਲੱਗ ਹੈ ਇਹਦੇ ਨਾਲੋਂ, ਪਰ ਇਹ ਇਹਨਾਂ ਨੇ ਐ ਸ਼ੋਅ ਕੀਤਾ ਵੀ ਜਿਵੇਂ ਹਾਥੀ ਨੂੰ ਖਿੱਚਦੇ ਆ, ਪਰ ਉਹ ਬੇਸ ਦੇ ਨਾਲੋਂ ਅਲੱਗ ਹੈ, ਬਾਅਦ ਚ ਲਿਆ ਕੇ ਰੱਖੀਆਂ ਲੱਗਦੀਆਂ। ਤਾਂ ਇਹਦਾ ਮੇਨ ਦੁਆਰ ਹੈ ਜਿਹੜਾ ਹੈਗਾ ਮੰਦਿਰ ਦਾ, ਇਹਦੇ ਅੰਦਰ ਮੂਰਤੀ ਸਥਾਪਿਤ ਕੀਤੀ ਗਈ ਹੈ। ਸੋ ਉਹ ਉਹਦਾ ਐਂਟਰੀ ਗੇਟ ਹੈ ਮੇਨ ਵਿਠਲ ਮੰਦਿਰ ਦੀ। ਇੱਕ ਮਿੰਟ। ਵਿਠਲ ਟੈਂਪਲ ਦੀ ਆਹ ਮੇਨ ਐਂਟਰੀ ਹੈ ਤੇ ਫੋਰਨ ਟੂਰਿਸਟ ਦੇ ਵਿੱਚ ਇਹ ਮੇਨ ਅਟਰੈਕਸ਼ਨ ਹੈ HAMPI, ਕਿਉਂਕਿ ਇੱਥੇ ਉਹਨਾਂ ਨੂੰ ਦੇਖਣ ਨੂੰ ਜਿਹੜਾ ਇੰਡੀਅਨ ਕਲਚਰ ਦੀ, ਆਰਕੀਓਲੋਜੀ ਦੀ ਜਾਂ ਸਟੋਨ ਕਾਰਵਿੰਗ ਦੀ, ਮੂਰਤੀ ਕਲਾ ਦੀ ਇੱਕ ਬਹੁਤ ਅਦਭੁਤ ਮਿਸਾਲ ਮਿਲਦੀ ਹੈ। ਸੋ ਇੱਥੇ ਦੂਰੋਂ ਦੂਰੋਂ ਆਉਂਦੇ ਆ। ਆਹ ਦੇਖੋ, ਜਿਹੜੀਆਂ ਮੂਰਤੀਆਂ ਬਣੀਆਂ ਹੋਈਆਂ ਉਹ ਇੱਦਾਂ ਹੈ ਕਾਰਵ ਕਰ ਕਰਕੇ। Let's go, sir.
Market था ये बोलते हैं।
अच्छा, ये मार्केट था।
ये मार्केट था।
हाँ।
ये मंदिर, मंदिर के पास ये मार्केट, ये
अच्छा, वो जो हीरे जवाहरात वाली मार्केट बोल रहे थे आप?
नहीं, नहीं, ऐसे वो हीरा जवाहर वो साइड में मार्केट।
अच्छा, वैसे वैसे। ठीक है, ਇਹ ਬਈ ਇਹ ਬਾਹਰਲੇ ਪਾਸੇ ਮੰਦਿਰ ਤੋਂ ਬਾਹਰ ਜਿਹੜੀ ਇਹ ਜਿਹੜੀ ਆਪਾਂ ਬਾਜ਼ਾਰ ਹੁੰਦਾ, ਉਹ ਬਾਜ਼ਾਰ ਹੈ ਇੱਕ ਤਰ੍ਹਾਂ ਦਾ ਉਹਦਾ।
डबल स्टोरी का वो।
ਹਾਂ, ਉਹ ਉਦੋਂ ਦਾ ਡਬਲ ਸਟੋਰੀ ਦਾ ਇਹ ਬਾਜ਼ਾਰ ਸੀਗਾ। ਤੇ ਹੁਣ ਆਪਾਂ ਚੱਲ ਰਹੇ ਹਾਂ ਵਾਪਸ। ਵਾਪਸ ਇੱਕ ਦੋ ਥਾਵਾਂ ਹੋਰ ਹੈ, ਉਹ ਦੇਖਾਂਗੇ। ਸਾਹਮਣੇ ਜਿਹੜਾ ਬੁੱਤ ਦਿਖਾਈ ਦੇ ਰਿਹਾ, ਇਹ ਕ੍ਰਿਸ਼ਨ ਦੇਵਰਾਇਆ, ਕ੍ਰਿਸ਼ਨ ਦੇਵਰਾਇਆ ਤੇ ਨਾਲ ਚਿੰਨਾ ਦੇਵੀ ਤੇ ਤ੍ਰਿਮੂਲਾ ਦੇਵੀ। ਇਹ ਇੱਥੋਂ ਦੇ ਜਿਹੜੇ ਰਾਜਾ ਸੀਗੇ ਉਹ ਹੈ। ਤੇ ਇੱਧਰ ਇਹਨਾਂ ਦੀ ਲੱਗੀ ਵੀ ਹੈ Genealogy of Vijayanagar Empire, Sangama dynasty 1336 ਤੋਂ ਲੈ ਕੇ 1485 ਤੱਕ, ਫਿਰ ਰਹੀ ਹੈ ਸੁਲਾਵਾ ਡਾਇਨੈਸਟੀ 1485 ਤੋਂ 1505, ਫਿਰ ਤੁਲਵਾ ਡਾਇਨੈਸਟੀ 1490 ਤੋਂ 1570, ਫਿਰ ਅਰੂਵੇਡੂ ਡਾਇਨੈਸਟੀ ਜਿਹਦਾ ਅਖੀਰ 'ਚ ਸਿੰਘ ਸ੍ਰੀਰੰਗਾ ਚੌਥੇ 1759 ਤੱਕ। ਸੋ ਭਾਈ ਇਹ ਇਹਨਾਂ ਨੇ ਮਿਊਜ਼ੀਅਮ ਬਣਾਇਆ ਹੋਇਆ ਤੇ ਮਿਊਜ਼ੀਅਮ ਦੇ ਵਿੱਚ ਇਹਨਾਂ ਨੇ ਮੂਰਤੀਆਂ ਰੱਖੀਆਂ ਹੋਈਆਂ। ਦਵਾਰਪਾਲਕ। ਚਲਿਏ। ਫਰੇਮ ਦੇ ਵਿੱਚ ਮਿਊਜ਼ੀਅਮ ਦੇ ਵਿੱਚ ਬਣਿਆ ਸਾਰਾ ਜਿਹੜਾ ਹੈਗਾ HAMPI ਦਾ ਨਕਸ਼ਾ। ਤੇ ਜੇ ਨਕਸ਼ੇ 'ਚ ਤੁਸੀਂ ਧਿਆਨ ਨਾਲ ਦੇਖੋ, ਆਹ ਤੁੰਗਭਦਰਾ ਨਦੀ ਹੈ, ਠੀਕ ਹੈ ਜੀ। ਤੁੰਗਭਦਰਾ ਨਦੀ ਦੇ ਇੱਧਰਲੇ ਪਾਸੇ ਆਹ ਮੰਦਿਰ ਹੈ ਜਿਹਦੇ 'ਚ ਹਜੇ ਵੀ ਪੂਜਾ ਹੁੰਦੀ ਹੈ। ਨਾਮ ਉਹਦਾ ਮੈਂ ਭੁੱਲ ਗਿਆ ਕੀ ਹੈ। ਇੱਥੋਂ ਸ਼ੁਰੂ ਕਰਦੇ ਤਾਂ ਆਪਾਂ ਗਏ ਸੀਗੇ ਉੱਥੇ, ਉਹ 24 ਨੰਬਰ ਤੋਂ ਅੰਦਰ, 24 ਨੰਬਰ ਤੋਂ ਆਪਾਂ ਅੰਦਰ ਗਏ ਸੀ ਗੇਟ ਤੋਂ ਉੱਥੋਂ, ਤੇ ਇੱਥੇ ਆ ਗਏ ਸੀ ਆਪਾਂ ਆਹ ਜਗ੍ਹਾ ਤੇ। ਇੱਥੇ ਚੈਰੀਅਟ ਬਣਾਇਆ ਹੋਇਆ, ਸੌਰੀ, ਹਾਂ, ਇੱਥੇ ਉਹ ਸਟੋਨ ਦਾ ਚੈਰੀਅਟ ਬਣਿਆ ਹੋਇਆ ਇੱਥੇ 21 ਤੇ।
ਕਿਆ ਬਾਤ ਹੈ ਯਾਰ। ਸੋ ਇਹ ਸਾਰਾ ਜਿਹੜਾ ਹੈ ਨਾ, ਇਹਨਾਂ ਨੇ ਮਿਊਜ਼ੀਅਮ ਦੇ ਵਿੱਚ ਨਕਸ਼ਾ ਬਣਾਇਆ ਹੋਇਆ ਸਾਰੀ HAMPI ਦਾ। ਤੇ ਆਪਾਂ ਹੁਣ ਖੜ੍ਹੇ ਹਾਂ ਇਸ ਵਕਤ 29 ਤੇ, ਇੱਥੇ ਮਿਊਜ਼ੀਅਮ ਹੈ ਇਹ, ਆਹ ਵਾਲਾ। ਜ਼ਬਰਦਸਤ, ਸ਼ਾਨਦਾਰ। ਵਿਜੈਨਗਰ ਸਾਮਰਾਜ ਦੀਆਂ ਰਾਣੀਆਂ ਦਾ ਮਹਿਲ, ਲੋਟਸ ਟੈਂਪਲ। ਇੱਥੇ ਉਹ ਆਪਦਾ ਆਰਾਮ ਕਰਦੀਆਂ ਸੀ, ਹਾਸੀ ਖੇਡੀ ਤੇ ਜਿਹੜਾ ਵੀ ਹੈਗਾ ਤੁਹਾਡਾ ਰੰਗ ਭੰਗ ਤੇ ਨਾਚ ਗਾਣਾ ਚੱਲਦਾ ਸੀਗਾ। ਤੇ ਇੱਧਰ ਇਹ ਸਾਰਾ ਜਿਹੜਾ ਕੈਂਪਸ ਹੈ, ਇਹ ਰਾਣੀਆਂ ਦਾ ਹੀ ਹੈ। ਉੱਧਰ ਮਹਿਲ ਸੀਗਾ ਰਾਣੀ ਦਾ, ਉਹਦੀ ਇਕੱਲੀ ਬੇਸਮੈਂਟ ਰਹਿ ਗਈ ਹੈ। ਇੱਧਰ ਹਾਥੀਆਂ ਦੇ ਸਟੇਬਲ ਹੈ, ਇੱਥੇ ਹਾਥੀ ਬੰਨ੍ਹੇ ਜਾਂਦੇ ਆ, ਉਹ ਵੇਖਣ ਚੱਲੇ ਆਪਾਂ। ਏਕ ਸ਼ਿਲਾ ਦਵਾਰ, ਮਤਲਬ ਇੱਕ ਹੀ ਪੱਥਰ ਨੂੰ ਕੱਟ ਕੇ ਬਣਾਇਆ ਹੋਇਆ ਦਰਵਾਜ਼ਾ ਇੱਥੇ ਰੱਖਿਆ ਹੋਇਆ। ਇਹ ਮਤਲਬ ਟੁੱਟ ਭੱਜ ਜਾਣ ਤੋਂ ਬਾਅਦ ਇਹਨਾਂ ਨੇ ਇੱਥੇ ਲਿਆ ਕੇ ਰੱਖਤਾ, ਕੀ ਪਤਾ ਕਿੱਥੋਂ ਲਾਹ ਕੇ ਰੱਖਿਆ। ਇੱਕ ਪਾਸਾ ਆਹ ਤੇ ਇੱਕ ਪਾਸਾ ਆਹ। ਖੋਲ੍ਹਦੇ ਕਿਵੇਂ ਹੋਣੇ ਆ, ਹੁਣ ਸਾਨੂੰ ਇਸ ਚੀਜ਼ ਦੀ ਹੈਰਾਨੀ ਹੈ। हमें इस चीज़ का अचंभा है कि खोलते कैसे होंगे ना।
तो मुझसे कैसे होंगे?
नहीं, खुल जाता होगा, जैसे ये उसमें ना डल जाता है, पुली बन जाता है, तो धक्का लगाना पड़ता हो बस। तो इधर आए हैं हम भरतनाट्यम स्टेज देखने, डांस नहीं होगा। ਕਾਲੇ ਪੱਥਰ ਵਾਲੀ ਪੁਸ਼ਕਰਨੀ ਤੇ ਸਟੈਪਡ ਵੈਲ ਜਿਹਨੂੰ ਆਪਾਂ ਕਹਿੰਦੇ ਆ। ਤੇ ਤੁਸੀਂ ਇਹਦੀ ਇੱਕ ਖਾਸ ਚੀਜ਼ ਦੇਖੋ ਵੀ ਪਾਣੀ ਆਉਂਦਾ ਕਿਵੇਂ ਸੀਗਾ। ਪਾਣੀ ਇੱਥੋਂ ਆਉਂਦਾ ਸੀਗਾ, ਇੱਥੋਂ ਪਾਣੀ ਲਿਆਉਂਦੇ ਸੀਗੇ ਯਹਾਂ ਸੇ। ਆਹ ਪਾਣੀ ਦੀ ਧਾਰ ਉੱਧਰੋਂ ਆਉਂਦੀ ਹੈ। ਆਹ ਜਿਹੜੀ ਪਾਈਪ ਲਾਈਨ ਹੈ, ਇਹ ਪੱਥਰ ਦੇ ਖਾਲ ਹੈ, ਪੱਥਰ ਦੇ ਖਾਲ ਨੂੰ ਕੱਟ ਕੇ, ਮਤਲਬ ਪੱਥਰ ਨੂੰ ਕੱਟ ਕੇ ਖਾਲ ਬਣਾਇਆ ਤੇ ਉਸ ਤੋਂ ਬਾਅਦ ਇਹ ਇਸ ਡੈਮ ਦੇ, ਤਲਾਅ ਦੇ ਵਿੱਚ, ਪੌੜੀਦਾਰ ਤਲਾਅ ਦੇ ਵਿੱਚ ਸਿੱਟਿਆ। ਤੇ ਇਹੀ ਅੱਗੇ ਜਾ ਕੇ ਜਿਹੜੀ ਹੈਗੀ ਆ, ਉਹ ਅਗਾਂਹ ਇੱਕ ਹੋਰ ਤਲਾਬ ਬਣਿਆ ਵਾ ਉੱਥੇ ਆ। ਕਮਾਲ ਦੀ ਇੰਜੀਨੀਅਰਿੰਗ ਆ ਬੰਦਿਆਂ ਦੀ ਯਾਰ, ਵੀ ਪੱਥਰ ਨੂੰ ਕੱਟ ਕੇ ਕਿਵੇਂ ਵਿੱਚ ਖਾਲ ਬਣਾਇਆ ਤੇ ਖਾਲ ਤੋਂ ਫਿਰ ਅਗਾਂਹ ਪਾਣੀ ਇੱਥੇ ਲਿਆਂਦਾ ਤੇ ਇਸ ਪੁਸ਼ਕਰਨੀ ਦੇ ਵਿੱਚ ਲਿਆ ਕੇ ਉਹਨਾਂ ਨੇ ਪਾਣੀ ਇਕੱਠਾ ਕੀਤਾ। ਅਮੇਜ਼ਿੰਗ।
ਆ ਸੀ। ਇਹ ਹੈ ਜੀ ਮਹਾਨਵੀ ਡਿੱਬਾ। ਡਿੱਬਾ ਮਤਲਬ ਟਿੱਬਾ, ਇੱਕ ਉੱਚਾ ਸਾਰਾ ਟਿੱਲਾ ਪੱਥਰਾਂ ਦਾ ਬਣਿਆ ਹੋਇਆ ਇਹ। ਤੇ ਇੱਥੇ ਬਹੁਤ ਸਾਰੀਆਂ ਕੰਨੜ ਤੇ ਤੇਲਗੂ ਫਿਲਮਾਂ ਦੀ ਸ਼ੂਟਿੰਗ ਹੁੰਦੀ ਹੈ। ਤੇ ਇਹਦੀ ਖਾਸੀਅਤ ਇਹ ਹੈ ਵੀ ਇੱਥੇ ਬੈਠ ਕੇ ਉਹ ਜਿਹੜੇ ਹੈਗੇ ਆ ਰਾਜ ਦਰਬਾਰ ਦਾ ਜਾਂ ਕਹਿ ਦਈਏ ਲੋਕ ਦਰਬਾਰ ਲੱਗਦਾ ਸੀਗਾ। ਤੇ ਇਹਦੇ ਜਿਹੜੇ ਸ਼ਿਲਾ ਲੇਖ ਹੈ, ਚਿੱਤਰ ਹੈ, ਉਹ ਹਾਥੀ, ਯੋਧਾ ਤੇ ਨਰਤਕੀਆਂ ਉਹਨਾਂ ਦੇ ਬਣੇ ਹੋਏ ਆ। ਨਰਤਕੀਆਂ ਦੀਆਂ ਜਿਹੜੀਆਂ ਮੂਰਤੀਆਂ ਤੇ ਥੱਲੇ ਜਿਹੜੇ ਹੈਗੇ ਯੋਧਾ, ਉਹਨਾਂ ਦੀਆਂ ਮੂਰਤੀਆਂ ਜਿਹੜੀਆਂ ਹੈਗੀਆਂ ਹੌਲੀ ਹੌਲੀ ਇਹਨਾਂ ਨੇ ਨਕਾਸ਼ੀ ਕੀਤੀ ਹੋਈ ਹੈ। ਉੱਚਾ ਬਹੁਤ ਹੈ। ਵਿਰੂਪਕਸ਼ੀ ਸਵਾਮੀ ਮੰਦਿਰ, ਇੱਕੋ ਇੱਕ ਮੰਦਿਰ ਜਿੱਥੇ ਪੂਜਾ ਅਰਚਨਾ ਚੱਲਦੀ ਹੈ। ਵਾਹਿਗੁਰੂ ਸਤਨਾਮ। ਸੌਰੀ, 11 ਮੰਜ਼ਿਲਾ ਜਿਹੜਾ ਹੈਗਾ ਮੰਦਿਰ ਹੈ ਤੇ ਇਹਦੀ ਇਮਾਰਤ ਤੁਹਾਡੇ ਸਾਹਮਣੇ ਹੈ ਪੀਲੇ ਰੰਗ ਦੇ ਵਿੱਚ, ਤੇ ਮੀਂਹ ਪੈਣ ਕਰਕੇ ਹਲਕੀ ਹਲਕੀ ਕਾਲੀ ਪੈ ਚੁੱਕੀ ਹੈ। ਤੇ ਉੱਪਰਲੇ ਪਾਸੇ ਢੋਲਕ ਦੀ ਆਕਾਰ ਦਾ ਇਹ ਸ਼ਕਲ ਦੀ ਜਿਹੜੀ ਇੱਕ ਬਣਿਆ ਹੋਇਆ ਗੁੰਬਦ ਬਣਿਆ ਹੋਇਆ। ਕਮਾਲ ਦਾ ਮੰਦਿਰ ਹੈ। ਦੂਰੋਂ ਦੇਖਦੇ ਹੋ ਤਾਂ ਬਾਜ਼ਾਰ ਦੇ ਵਿੱਚ ਦੀ ਬਹੁਤ ਸੋਹਣੀ ਇਮਾਰਤ ਦਿਖਾਈ ਦਿੰਦੀ ਹੈ ਇਹਦੀ। ਮੰਦਿਰ ਦਾ ਅੰਦਰਲਾ ਕਕਸ਼ ਤੇ ਚਾਰੇ ਪਾਸੇ ਹਾਲ ਬਣੇ ਹੋਏ ਆ। ਇੱਧਰ ਹਾਲ ਬਣਿਆ ਇੱਕ ਤੇ ਨੰਦੀ ਬੈਲ, ਤੇ ਸਾਹਮਣੇ ਹੋਰ ਅੰਦਰ ਜਾ ਕੇ ਮੇਨ ਮੰਦਿਰ ਦੀ ਜਿੱਥੇ ਪੂਜਾ ਹੁੰਦੀ ਜਾਂਦੀ, ਪੂਜਾ ਸਥਲੀ। ਸੋਹਣੇ ਬਹੁਤ ਆ ਪਰ ਮੰਦਿਰ ਇਹ ਨਾ, ਦੱਖਣ ਭਾਰਤ ਦੇ ਜਿਹੜੇ ਹੈਗੇ ਆ, ਬਣਾਉਣ ਦੀ ਕਲਾ ਇਹਨਾਂ ਦੀ ਕਮਾਲ ਹੈ। ਪੁਰਾਤਨ ਕਾਲ ਦੀ ਗਵਾਹੀ ਭਰਦਾ ਮੰਦਿਰ ਤੇ ਪੁਰਾਣੇ ਕਮਰੇ ਤੇ ਉਹਨਾਂ ਦੇ ਅੱਗੇ ਬਰਾਂਡੇ ਤੇ ਸਾਹਮਣੇ ਨੰਦੀ ਬੈਲ, ਸ਼ਿਵ ਦੀ ਪੂਜਾ ਹੁੰਦੀ ਲੱਗਦੀ ਹੈ, ਕਿਉਂਕਿ ਨੰਦੀ ਬੈਲ ਸ਼ਿਵ ਦੇ ਮੰਦਿਰਾਂ ਅੱਗੇ ਹੀ ਹੁੰਦਾ। ਤੇ ਇੱਧਰ ਇੱਕ ਹੋਰ ਉੱਪਰ ਲੰਮਾ ਜਿਹੜਾ ਹੈਗਾ ਮੰਦਿਰ ਦਾ ਗੁੰਬਦ ਜਾਂ ਕਹਿ ਦਈਏ ਮੰਦਿਰ ਦੀ ਇਮਾਰਤ। ਸਾਹਮਣੇ ਦੇਵਤਿਆਂ ਦੀਆਂ ਮੂਰਤੀਆਂ ਉੱਪਰਲੇ ਪਾਸੇ। ਦੱਖਣ ਭਾਰਤ ਦੇ ਭਾਈ ਮੰਦਿਰ ਇਹ ਵੀ ਦੇਖਣੇ ਸੀਗੇ, ਇਹ ਵੀ ਦੇਖ ਲਓ।
What a beautiful view! Paddy fields, coconuts, ਝੋਨੇ ਦੇ ਖੇਤ ਤੇ ਨਾਰੀਅਲ ਦੇ ਦਰਖਤ ਤੇ ਨਾਲ ਕਿਸ਼ਕਿੰਦਾ ਦੇ ਪਹਾੜ, ਪਥਰੀਲੇ ਪਹਾੜ। ਬਹੁਤ ਸੋਹਣਾ ਨਜ਼ਾਰਾ। ਕੱਲ੍ਹ ਰਾਤ ਵੀ ਬਹੁਤ ਸੋਹਣਾ ਨਜ਼ਾਰਾ ਸੀ, ਅੱਜ ਥੋੜ੍ਹਾ ਜਿਹਾ ਆਪਾਂ ਸ਼ਾਮ ਨੂੰ ਆ ਗਏ ਹਾਂ ਤਾਂ ਹੋਰ ਵੀ ਨਜ਼ਾਰਾ ਦਿਖਾਈ ਦਿੰਦਾ। ਆਹ ਕੱਚਾ ਰਾਹ ਤੇ ਇੱਧਰ ਬਣਿਆ ਹੋਇਆ ਉਹ ਵਾਟਰ ਰਿਜ਼ਰਵੀਅਰ ਇਹਨਾਂ ਦਾ, ਮਤਲਬ ਪਾਣੀ ਇਕੱਠਾ ਕੀਤਾ ਹੋਇਆ। ਤੇ ਆਹ ਤਾਂ ਮੈਨੂੰ ਬਹੁਤ ਸੋਹਣਾ ਲੱਗਦਾ ਯਾਰ। ਇੱਥੇ ਤਾਂ ਐਂ ਲੱਗਦਾ ਵੀ ਸ਼ਾਮ ਨੂੰ ਬਸ ਬੈਠੇ ਰਹੀਏ ਤੇ ਦੇਖੀ ਜਾਈਏ ਖੇਤਾਂ ਵੱਲ ਤੇ ਨਾਰੀਅਲ ਦੇ ਦਰਖਤਾਂ ਵੱਲ। ਅੱਜ ਆਪਣਾ HAMPI ਦੇ ਵਿੱਚ ਇਹ 4-5 ਘੰਟਿਆਂ ਦਾ ਸਫ਼ਰ ਹੁਣ ਰਹਿ ਗਿਆ ਹੈ। ਕੱਲ੍ਹ ਨੂੰ ਆਪਾਂ ਇੱਥੋਂ ਚਾਲੇ ਪਾ ਦਿਆਂਗੇ। ਹੁਣ ਉੱਥੇ ਜਾ ਕੇ ਨਦੀ ਦੇ ਨੇੜੇ ਬਾਈ ਮਹਿਬੂਬ ਕਹਿੰਦਾ ਵੀ ਬੋਟ ਜੀ ਦੇਖ ਲੈਂਦੇ, ਇਹਨਾਂ ਦੀ ਗੋਲ ਜੀ ਬੋਟ ਹੈ ਕੋਈ, ਉਹ 'ਚ ਮਾੜਾ ਜਿਹਾ ਵੇਖ ਲੈਂਦੇ ਤਾਰੀਆਂ ਲਾ ਕੇ ਤੇ ਨਾਲੇ ਸਨਸੈਟ ਵੇਖ ਲਾਂਗੇ। ਫਿਰ ਉਸ ਤੋਂ ਬਾਅਦ ਰੂਮ ਵਿੱਚ ਚਾਲੇ ਪਾਵਾਂਗੇ। ਲਓ ਜੀ, ਆਪਾਂ ਬਹਿ ਗਏ ਹਾਂ ਪੁੱਟੀ ਦੇ ਵਿੱਚ, ਜਿਹੜੀ ਇਹਨਾਂ ਦੀ ਗੋਲ ਸਰਕਲ ਦੇ ਵਿੱਚ ਬੋਟ ਹੁੰਦੀ ਹੈ, ਉਹਦੇ 'ਚ ਬੈਠ ਗਏ ਹਾਂ, ਬਾਈ ਨੇ ਬਿਠਾ ਲਿਆ। ਤੇ ਆਹ ਜਿਹੜਾ ਡੈਮ ਦਾ ਸਾਰਾ ਪਾਣੀ ਨਾਲਾ, ਉਹਦਾ ਇਕੱਠਾ ਹੋਇਆ ਪਾਣੀ ਹੈ ਤੇ ਉਸ ਪਾਣੀ ਦੇ ਵਿੱਚ ਇੱਥੇ ਇਹ ਚੱਲਦੀ ਹੈ। ਚੱਲਦੀ ਖੈਰ ਨਹੀਂ ਹੈਗੀ ਹੁਣ, ਤੇ ਕਿਉਂਕਿ ਕੁਛ ਕੁ ਥਾਵਾਂ 'ਤੇ ਘਟਨਾਵਾਂ ਹੋ ਗਈਆਂ ਸੀ, ਇਸ ਕਰਕੇ ਬੰਦ ਕਰ ਦਿੱਤੀ ਗਈ। ਤੇ ਸਾਹਮਣੇ ਡੁੱਬਦਾ ਹੋਇਆ ਸੂਰਜ ਇੱਧਰੋਂ ਲਹਿੰਦਾ ਤੇ ਆਪਾਂ ਪਾਣੀ ਦੇ ਉੱਪਰ ਤਾਰੀਆਂ ਲਾਉਂਦੇ ਹੋਏ, ਕਿਨਾਰਾ ਉੱਧਰ ਰਹਿ ਗਿਆ।
पहाड़ी।
हाँ, पहाड़ी आपकी बहुत सुंदर है ये। ये बहुत सुंदर है। ये ऐसे गोल गोल घूम के तैर के जाती है ना?
हाँ।
<laughs> मज़ा आता है इस पे। ये फिल्मों में बहुत देखी है मैंने।
अच्छा।
हाँ, आपके कन्नड़ और तेलुगु फिल्मों में।
तेलुगु भी, कन्नड़ा।
हाँ, वहाँ बहुत होती है। आपका नाम भाईजान?
मेरा नाम राजा हुसैन।
राजा?
राजा हुसैन।
राजा हुसैन, ठीक है। यहाँ हुसैन ही है सभी। मौला हुसैन, वो मौला हुसैन वहीं रह गए पीछे। ਆਪਣੇ ਬੈਗ ਵਗੈਰਾ ਜਿਹੜੇ ਹੈਗੇ ਆਪਾਂ ਬੰਨ੍ਹ ਲਏ ਆ ਤੇ ਤੜਕੇ ਦੀ ਆਪਾਂ ਤਿਆਰੀ ਕਰ ਲਈ ਹੈ ਤੇ ਹੁਣ ਜਿਹੜਾ ਹੈਗਾ ਉਹ ਸੌਣ ਜਾ ਰਹੇ ਹਾਂ। ਅੱਜ ਆਪਣਾ HAMPI ਦਾ ਜਿਹੜਾ ਝਾਕਾ ਵਾਕਾ ਹੈ, ਬਹੁਤ ਸੋਹਣਾ ਰਿਹਾ। ਤਕਰੀਬਨ ਜਿਹੜੀਆਂ ਇਹ ਪੁਰਾਣੀਆਂ ਸਾਰੀਆਂ ਇਮਾਰਤਾਂ ਹੈਗੀਆਂ, ਉਹ ਆਪਾਂ ਉੱਪਰੋਂ ਉੱਪਰੋਂ ਦੇਖ ਲਈਆਂ। ਮਤਲਬ ਜੇ ਇਹਨੂੰ ਡੀਪਲੀ ਦੇਖਣਾ ਹੋਵੇ ਤੁਸੀਂ, ਪੂਰਾ ਧਿਆਨ ਨਾਲ ਮਤਲਬ ਸਮਝਣਾ ਹੋਵੇ, ਸਾਰੇ ਇਤਿਹਾਸ ਨੂੰ ਮਤਲਬ ਘੋਖਣਾ ਪਰਖਣਾ ਹੋਵੇ, ਤਾਂ ਘੱਟੋ ਘੱਟ 15-20 ਦਿਨ ਚਾਹੀਦੇ ਆ। ਤੁਸੀਂ ਇੱਥੇ ਆ ਕੇ ਰਹੋ, ਦੇਖੋ, ਪੜ੍ਹੋ, ਫਿਰ ਦੇਖੋ, ਫਿਰ ਪੜ੍ਹੋ, ਪੜ੍ਹੋ ਕੇ ਫਿਰ ਦੇਖੋ। ਸੋ ਆਪਾਂ ਪਰ ਇਹਦੇ ਵਿੱਚ ਹੀ ਲੰਘੇ ਸੀ ਤਾਂ ਇੱਕ ਦਿਨ 'ਚ ਆਪਾਂ ਇਹ ਦੇਖ ਲਿਆ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕੱਲ੍ਹ ਤੱਕ ਦੇ ਲਈ ਸਤਿ ਸ੍ਰੀ ਅਕਾਲ।